ਹਲੋ।
ਕੀ ਹੋਇਆ?
ਕੁਛ ਨਹੀਂ।
ਉਹ ਦੱਸ ਤੇ ਦੇ ਕੀ ਹੋਇਆ ਵਾ?
ਕੁਛ ਨਹੀਂ ਹੋਇਆ, ਮੈਂ ਕਿਹਾ ਕੁਛ ਹੋਇਆ?
ਫਿਰ ਕੀ ਹੋਇਆ?
ਕੁਛ ਨਹੀਂ ਹੋਇਆ।
ਓਹੋ, ਉਹ ਮੂੰਹੋਂ ਬੋਲੇਗੀ ਕੁਛ ਤੇ ਫੇਰ ਹੀ ਪਤਾ ਲੱਗੂਗਾ ਕੀ ਹੋਇਆ।
ਮੂੰਹੋਂ ਬੋਲ ਕੇ ਵੀ ਤੁਹਾਨੂੰ ਕੁਛ ਨਹੀਂ ਪਤਾ ਲੱਗਦਾ।
ਉਹ ਨਹੀਂ, ਮੈਨੂੰ ਏਦਾਂ ਜ਼ਿਆਦਾ ਪਤਾ ਲੱਗਣ ਡਿਆ ਵਾ, ਤੂੰ ਦੱਸ ਦੇਂਗੀ ਥੋੜਾ ਜਿਹਾ ਤੇ।
ਕੁਛ ਨਹੀਂ ਹੋਇਆ, ਅੰਦਰ ਜਾ ਕੇ ਨਾ ਬਹਿ ਜਾਓ।
ਬੈਠਾ ਹੀ ਆਇਆ ਵਾਂ, ਦੱਸ ਤੇ ਦੇ ਕੀ ਹੋਇਆ ਵਾ। ਹੱਥ ਕਾਂਗਰਸ।
ਅੰਦਰ ਚੱਲ ਜਾਓ ਤੁਸੀਂ।
ਮੈਨੂੰ ਸਤਾ ਨਾ ਯਾਰ ਹੁਣ ਮੈਨੂੰ ਨਾ।
ਸਤਾਉਣ ਤੇ ਤੁਸੀਂ ਮੈਨੂੰ ਦਏ ਜੇ, ਸਤੀ ਤੇ ਇੱਥੇ ਮੈਂ ਪਈ ਆ। ਵੇ ਨਿਆਣਿਓ, ਰੋਟੀ ਖਾ ਲਓ ਤੇ ਆਪਣੇ ਪਿਓ ਨੂੰ ਵੀ ਕਹਿ ਲਓ ਖਾ ਲੇ।
ਓਹੋ, ਮੈਂ ਰੋਟੀ ਖਾ ਲੂੰਗਾ, ਮੈਨੂੰ ਗੱਲ ਦੱਸ ਕੀ ਹੋਈ?
ਕੋਈ ਗੱਲ।
ਓਹੋ, ਕੀ ਗੱਲ ਹੋਈ ਆ?
ਮੈਂ ਨਾ ਬਸ ਮੈਨੂੰ ਬੁਲਾਓ ਨਾ, ਚੁੱਪ ਕਰ ਜਾਓ ਤੁਸੀਂ, ਬੁਲਾਓ ਨਾ ਮੈਨੂੰ।
ਅੱਛਾ, ਠੀਕ ਆ।
ਵੇ ਹੁਣ ਇਹਨਾਂ ਨੂੰ ਕੋਈ ਫਰਕ ਵੀ ਨਹੀਂ ਪੈਂਦਾ, ਪੁੱਛੇ ਵੀ ਨਹੀਂ ਗਏ ਮੈਨੂੰ ਕੀ ਹੋਇਆ, ਚੁੱਪ ਕਰਕੇ ਬਹਿ ਗਏ ਇੱਥੇ ਵੀ।
ਹਾਂ, ਤੂੰ ਕਿਸੇ ਪਾਸੇ ਨਹੀਂ ਜੀਣ ਦਿੰਦੀ। ਤੂੰ ਕਦੀ ਮੈਨੂੰ ਕਹਿੰਦੀ ਆ ਵੀ ਬੁਲਾਓ ਨਾ, ਨਾ ਬੁਲਾਓ ਤੇ ਤਾਂ ਵੀ ਤੂੰ।
ਜੇ ਮੈਂ ਕਿਹਾ ਮੈਨੂੰ ਨਾ ਬੁਲਾਓ ਤੇ ਇਹਦਾ ਮਤਲਬ ਤੁਸੀਂ ਨਹੀਂ ਬੁਲਾਓਗੇ?
ਤੂੰ ਕੀ ਕਰੋੜਪਤੀ ਜਿਹਾ ਖੇਡੀ ਜਾਣ ਡਈ ਮੇਰੇ ਨਾਲ? ਤੂੰ ਮੈਨੂੰ ਜਾਂ ਤੇ ਚਾਰ ਆਪਸ਼ਨਾਂ ਦੇ ਗਾੜੀ, ਇੰਨੇ ਤੂੰ ਸਵਾਲ ਪੁੱਛੀ ਜਾਣ ਡਈ ਪੁੱਠੇ ਪੁੱਠੇ ਜੇ ਮੈਨੂੰ।
ਮੇਰੇ ਨਾਲ ਨਾ ਮਜ਼ਾਕ ਮਜ਼ੂਕ ਜੇ ਤੁਸੀਂ ਬੰਦ ਕਰ ਦਿਓ ਬਸ, ਮੈਂ ਨਾ ਬਹੁਤ ਦੁਖੀ ਆ ਗਈ ਤੁਹਾਡੇ ਕੋਲ।
ਤੈਨੂੰ ਹੋਈ ਕੀ ਜਾਣ ਡਿਆ? ਕਦੀ ਤੂੰ ਆਹ ਕੁਰਸੀ ਤੇ ਬਹਿ ਜਾਂਦੀ, ਕਦੀ ਉਹ ਕੁਰਸੀ ਤੇ ਬਹਿ ਜਾਂਦੀ, ਕਦੀ ਕਿਤੇ, ਕਦੀ ਕਿਤੇ। ਤੈਨੂੰ ਚਾਹੀਦਾ ਕੀ ਆ?
ਮੈਨੂੰ ਕੁਛ ਨਹੀਂ ਚਾਹੀਦਾ ਬਸ।
ਉਹ ਗੱਲ ਤੇ ਦੱਸ।
ਤੁਹਾਨੂੰ ਪਤਾ ਮੈਂ ਤੁਹਾਡੇ ਲਾਗੇ ਆ ਕੇ ਕੀ ਕਿਹਾ ਸੀਗਾ?
ਆਹੋ, ਮੈਨੂੰ ਪਤਾ ਵਾ, ਤੂੰ ਆਖਿਆ ਸੀ ਮੈਨੂੰ ਕੁਛ ਤੇ ਮੈਂ ਜਵਾਬ ਦੇਣਾ ਸੀਗਾ ਤੈਨੂੰ, ਪਰ ਕੋਈ ਨਹੀਂ, ਮੈਂ ਦੇਣਾ ਤੈਨੂੰ ਸੋਚ ਉਹ ਤੈਨੂੰ ਸੋਚ ਕੇ ਮੈਂ ਦੱਸੂਗਾ ਜੋ ਤੂੰ ਪੁੱਛਿਆ ਸੀ ਮੈਨੂੰ।
ਮੈਂ ਕੀ ਕਿਹਾ ਸੀਗਾ ਤੁਹਾਡੇ ਲਾਗੇ ਆ ਕੇ? ਇਹੋ ਤੇ ਗੱਲ ਆ, ਤੁਹਾਡਾ ਮੇਰੇ ਤੇ ਧਿਆਨ ਨਹੀਂ ਹੁੰਦਾ। ਮੈਂ ਤੁਹਾਡੇ ਲਾਗੇ ਆ ਕੇ ਕੁਛ ਨਹੀਂ ਕਿਹਾ ਸੀ। ਤੁਹਾਨੂੰ ਇਹ ਵੀ ਨਹੀਂ ਪਤਾ ਲੱਗਾ ਵੀ ਮੈਂ ਤੁਹਾਡੇ ਲਾਗੇ ਆ ਕੇ ਬਿਲਕੁਲ ਨਹੀਂ ਬੋਲੀ।
ਇਹ ਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਹੈ?
ਉਹ ਮੇਰਾ ਮੂਡ ਠੀਕ ਨਹੀਂ ਤੇ ਫਿਰ ਮੈਨੂੰ ਗੁੱਸਾ ਆ ਗਿਆ।
ਤੇ ਮੂਡ ਕਿਉਂ ਨਹੀਂ ਠੀਕ?
ਅਨੁਪਮਾ ਦੀ ਆਪਣੇ ਘਰ ਵਾਲੇ ਨਾਲ ਲੜਾਈ ਹੋਈ ਆ ਵੀ।
ਇਹ ਕੌਣ ਈ ਹੁਣ?
ਅਨੁਪਮਾ, ਜਿਹੜਾ ਮੈਂ ਸੀਰੀਅਲ ਨਹੀਂ ਵੇਂਹਦੀ।
ਲਾਲਾ ਕਲਾ, ਲੜਾਈ ਉਹਦੀ ਆਪਣੇ ਘਰ ਵਾਲੇ ਨਾਲ ਹੋਈ ਆ, ਤੂੰ 1.5 ਘੰਟੇ ਦਾ ਆਪਣੇ ਘਰ 'ਚ ਨਜਾਇਜ਼ ਰਫੜ ਪਾਇਆ ਵਾ।
ਜਿੱਦਾਂ ਉਹਦਾ ਘਰ ਵਾਲਾ ਉਹਦੇ ਨਾਲ ਲੜਦਾ, ਕੱਲ ਨੂੰ ਤੁਸੀਂ ਵੀ ਲੜ ਸਕਦੇ ਜੇ ਮੇਰੇ ਨਾਲ।
ਲੈ ਦੱਸ, ਮੈਂ ਕਿਉਂ ਲੜੂੰਗਾ? ਮੇਰਾ ਦਿਮਾਗ ਖਰਾਬ ਹੈ, ਮੈਂ ਲੜੂੰਗਾ? ਹੈਂ?
ਮੇਰਾ ਹੀ ਦਿਮਾਗ ਖਰਾਬ ਹੈ, ਮੈਂ ਹੀ ਲੜਦੀ, ਮੈਂ ਹੀ ਲੜਾਈਆਂ ਸ਼ੁਰੂ ਕਰਦੀ। ਬਸ ਇਹ ਗੱਲ ਕਹਿ ਦੋ ਵੀ ਕਸੂਰ ਹੀ ਮੇਰਾ, ਘਰ 'ਚ ਕਲੇਸ਼ ਪਾਉਣ ਵਾਲੀ ਮੈਂ ਹੀ ਆ। ਤੁਸੀਂ ਚੰਗੇ ਜੇ, ਤੁਸੀਂ ਸਾਰੇ ਸਹੀ ਜੇ। ਮੈਨੂੰ ਤਾਂ ਪਤਾ ਸੀ ਇਹਨਾਂ ਗੱਲਾਂ ਦਾ। ਤੁਹਾਡੀ ਮਾਂ ਵੀ ਇਹੋ ਗੱਲਾਂ ਕਰਦੀ ਰਹੀ, ਤੁਸੀਂ ਵੀ ਇਹੋ ਗੱਲਾਂ ਕਰਦੇ ਜੇ। ਬੁਲਾਓ ਨਾ ਮੈਨੂੰ।
ਉਹ ਮੈਂ ਇਹ ਨਹੀਂ ਕਿਹਾ, ਉਹ ਮੈਂ ਕੁਛ ਨਹੀਂ ਕੀਤਾ, ਉਹ ਮੈਂ ਕੁਛ ਵੀ ਨਹੀਂ ਕਿਹਾ।
ਖਤਮ, bye bye, tata, good bye.